ਕੁੰਬੜੇ ਵਿੱਚ ਹੋਈ ਲੜਾਈ ਝਗੜੇ ਵਿੱਚ ਹੋਈ ਇੱਕ ਸ਼ਖਸ ਦੀ ਮੌਤ ਤੋਂ ਬਾਅਦ ਮੋਹਾਲੀ ਵਿੱਚ ਮਾਹੌਲ ਖਰਾਬ ਹੋ ਗਿਆ। ਇਸ ਸਬੰਧ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਤੇ ਅੱਜ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਇਸ ਸਬੰਧ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪੁਲਿਸ ਮੁਤਾਬਿਕ ਕੁੱਲ 6 ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਨ੍ਹਾਂ ਚੋਂ ਤਿੰਨ ਦੀ ਪਹਿਚਾਣ ਹੋ ਚੁੱਕੀ ਹੈ ਤੇ ਚੌਥੇ ਦੀ ਪਹਿਚਾਣ ਹਲੇ ਗੁਪਤ ਰੱਖੀ ਗਈ ਹੈ।
ਅਕਾਲ ਸਾਰਿਆਂ ਨੂੰ, ਗੁੱਡ ਆਫਟਰਨੂਨ। ਤੁਸੀਂ ਜਿਵੇਂ ਸਾਰੇ ਜਾਣਦੇ ਹੈਗੇ, ਪਿੰਡ ਕੁੰਬੜਾ ਵਿਖੇ ਮਿਤੀ 13 ਨਵੰਬਰ 2024 ਨੂੰ ਇੱਕ FIR ਦਰਜ ਹੋਈ ਸੀਗੀ, ਜਿਹਦੇ ਵਿੱਚ ਕੰਪਲੇਨੈਂਟ ਸੀਗੇ ਸ਼੍ਰੀ ਬਲਵਿੰਦਰ ਸਿੰਘ। ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ, ਜਿਹੜਾ ਕਿ 17 ਸਾਲ ਇਹਦੀ ਉਮਰ ਹੈਗੀ ਹੈ, ਵੀ ਇਹਨੂੰ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ, ਇਹਨਾਂ ਦੇ ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ। ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ। ਟੋਟਲ 6 ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ। ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ, ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ, ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ, ਦਮਨ ਦੀ, ਦੁੱਖ ਭਰੀ ਘਟਨਾ ਦੇ ਵਿੱਚ ਇਹਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਇਹਦੇ ਵਿੱਚ ਮਰਡਰ ਦੀ FIR ਦਰਜ ਹੋਈ ਸੀਗੀ ਸੈਕਸ਼ਨ 103 ਤੇ ਅਟੈਂਪਟ ਟੂ ਮਰਡਰ ਸੈਕਸ਼ਨ 109, 126 ਤੇ ਉਸ ਤੋਂ ਬਾਅਦ 190 ਤੇ 191, ਪੰਜ ਸੈਕਸ਼ਨਾਂ ਦੇ ਵਿੱਚ FIR ਦਰਜ ਹੋਈ ਸੀਗੀ। FIR number 94 police station phase 8 SAS ਨਗਰ ਦੇ ਵਿੱਚ ਇਹ ਦਰਜ ਹੋਈ ਸੀਗੀ। ਇਸ FIR ਨੂੰ ਟਰੇਸ ਕਰਨ ਲਈ ਪੁਲਿਸ ਸਟੇਸ਼ਨ 8 ਦੇ ਜਿਹੜੇ ਇੰਸਪੈਕਟਰ ਹੈਗੇ, ਇੰਸਪੈਕਟਰ ਤੇ IT city ਦੇ ਇੰਸਪੈਕਟਰ ਸਿਮਰਜੀਤ ਤੇ ਸਾਡੇ CIA ਦੇ ਇੰਸਪੈਕਟਰ ਹਰਮਿੰਦਰ ਸਿੰਘ, ਸਾਡੇ SPD ਜੋਤੀ ਯਾਦਵ, ਸਾਡੇ DSP D Talwinder Singh, ਸਾਡੇ SP city Harbir Atwal, ਸਾਡੇ DSP city 2 Harsimran ਬਲ, ਇਹਨਾਂ ਸਾਰਿਆਂ ਦੀ ਵੱਖੋ ਵੱਖਰੀਆਂ ਟੀਮਾਂ SSP ਦੀਪਕ ਪਾਰੀਕ ਜੀ ਨੇ ਬਣਾਈ ਸੀਗੀ ਤੇ ਸਾਡੇ DGP Punjab ਸ਼੍ਰੀ ਗੌਰਵ ਯਾਦਵ ਜੀ ਵੀ ਜਿਹੜੇ ਹੈਗੇ ਇਸ ਪੂਰੇ ਮਾਮਲੇ ਨੂੰ ਸਾਨੂੰ ਦਿਸ਼ਾ ਨਿਰਦੇਸ਼, ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ। ਸੋ ਅਸੀਂ ਵੱਖੋ ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਜਿਹੜੀ ਹੈਗੀ ਹੈ ਯੂਪੀ, ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆਂ ਦੀ ਭਾਲ ਕਰਨ ਲਈ। ਇਹਦੇ ਵਿੱਚ ਟੋਟਲ 6 ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ, ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ ਚਾਰ ਦੋਸ਼ੀ ਫੜੇ ਗਏ ਹੈਗੇ, ਜਿਹਦੇ ਵਿੱਚ ਤਿੰਨ ਦੋਸ਼ੀ ਜਿਨ੍ਹਾਂ ਦੀ ਪਹਿਚਾਣ ਅਮਨ ਟਾਕ, ਦੂਜਾ ਦੋਸ਼ੀ ਅਰੁਣ ਤੇ ਤੀਜਾ ਦੋਸ਼ੀ ਆਕਾਸ਼, ਇਹ ਤਿੰਨ ਹੁਣ ਤੱਕ ਅਰੈਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੈਸਟ ਹੋ ਗਿਆ। ਉਹ ਜੁਵੇਨਾਈਲ ਹੈ, ਇਸ ਕਰਕੇ ਤੁਹਾਨੂੰ ਮੈਂ ਉਹਦੀ ਪਹਿਚਾਣ ਜ਼ਾਹਿਰ ਨਹੀਂ ਕਰ ਸਕਦੀ ਹੈਗੀ ਹੈ। ਇਹ ਜਿਹੜਾ ਦੋਸ਼ੀ ਅਮਨ ਹੈਗਾ, ਇਹ ਸੈਕਟਰ 52 ਚੰਡੀਗੜ੍ਹ ਦਾ ਰਹਿਣ ਵਾਲਾ, 19 ਸਾਲ ਇਹਦੀ ਉਮਰ ਹੈਗੀ ਹੈ, 8 ਕਲਾਸਾਂ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾਂ ਵੀ ਫੇਜ਼ 1 ਥਾਣਾ ਮੋਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਦੂਜਾ ਦੋਸ਼ੀ ਅਰੁਣ, ਇਹਦੀ ਵੀ ਉਮਰ ਜਿਹੜੀ ਹੈਗੀ 19 ਸਾਲ ਹੈਗੀ, ਇਹ ਵੀ 8 ਕਲਾਸਾਂ ਪਾਸ ਹੈ। ਇਹਦੇ ਖਿਲਾਫ ਵੀ ਪਹਿਲਾਂ ਫੇਜ਼ 1 ਮੋਹਾਲੀ ਵਿਖੇ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਤੀਜਾ ਦੋਸ਼ੀ ਆਕਾਸ਼, ਇਹ ਵੀ ਜਿਹੜਾ ਹੈਗਾ ਇਹ ਪਿੰਡ ਕੁਮੜਾ ਇਹ ਵੀ ਰਹਿਣ ਵਾਲਾ, ਇਹਦੀ ਉਮਰ ਕਰੀਬ 22 ਸਾਲ ਹੈ। ਇਹ 12th class ਪਾਸ ਹੈ। ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ। ਤੇ ਚੌਥਾ ਜੁਵੇਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਹੈ, ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ। ਇਹ ਵੀ ਕੁਮੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁਮੜਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਉਸ ਦਿਨ ਵਾਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ 6:30, 6:45 ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਹੈਗਾ ਇਹ ਝਗੜਾ ਹੋਇਆ ਸੀਗਾ। ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ, ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ, ਆਰਾਮ ਨਾਲ ਬੋਲੋ, ਉਦੋਂ ਇਹ ਸਾਰੇ ਜਿਹੜੇ ਦੋਸ਼ੀ ਮੁਲਾਜ਼ਮ ਹੈਗੇ, ਮੁੰਡੇ ਹੈਗੇ, ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ। ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬਾਡੀ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਪਾਰਟਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਤੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ, ਜਿਹਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀਗੀ, ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ। ਸੈਕਸ਼ਨ 249 BNS ਤੇ 61(2) BNS criminal conspiracy ਤੇ ਭਜਾਉਣ ਦਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਭਜਾਉਣ ਦੀ ਮਦਦ ਕਰਨ ਦੀ ਧਾਰਾਵਾਂ ਅਸੀਂ ਇਹਦੇ ਵਿੱਚ ਲਗਾਈ ਹੈਗੀ। ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ। ਸੋ ਇਸ ਤਰੀਕੇ ਨਾਲ ਟੋਟਲ 5 ਅਰੈਸਟਾਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ। ਇਹਦੇ ਵਾਸਤੇ ਵੀ ਸਾਰੀ ਸਾਡੀ ਟੀਮਾਂ ਜਿਹੜੀ ਹੈਗੀ ਹੈ ਲੱਗੀਆਂ ਹੋਈ ਹੈ।
ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਤੇ ਜਿਹੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ, ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰਬੀਨ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਗਏ। ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੰਗਾਨਗਰ ਤੋਂ ਆਏ ਹਾਂ, ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਤੇ ਸਾਨੂੰ ਗੁਰਪੁਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ। ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ 'ਚ ਹੋਊਗਾ, ਐਂ ਹੋਊਗਾ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ।
ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾਹੁੰਦੇ ਹੋ ਹੋਰ ਤਰ੍ਹਾਂ ਦੀ?
ਨਹੀਂ, ਬਹੁਤ ਵਧੀਆ ਜੀ। ਆਪਾਂ ਨੂੰ ਇਨਕੁਆਇਰੀਆਂ ਹੀ ਆਉਂਦੀਆਂ ਸਿਰਫ, ਉਹ ਵੀ ਸਿੰਪਲ ਇਨਕੁਆਇਰੀਆਂ ਆਪਣੀਆਂ, ਕੋਈ ਇੰਨਾ ਜ਼ਿਆਦਾ ਪਾਬੰਦੀ ਵਾਲਾ ਕੋਈ ਦਿੱਕਤ ਨਹੀਂ ਆਉਂਦੀ, ਨਾ ਹੀ ਕੋਈ ਪਾਸਪੋਰਟ 'ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ।
ਕਦੋਂ ਅਪਲਾਈ ਕੀਤਾ ਜੀ?
ਸਾਨੂੰ ਤਾਂ ਇਹ ਗੁਰਪੁਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ, ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਜੀ।
ਟੱਕਰ ਤੇ ਭੁਪਿੰਦਰ ਕੌਰ ਟੱਕਰ। ਅਸੀਂ ਵਿਜ਼ਿਟ ਕਰ ਆਏ ਹਾਂ ਜੀ, ਕਰਨ ਆਏ ਹਾਂ ਜੀ ਅਮਰੀਕਾ ਤੋਂ,
ਐਟਲਾਂਟਾ, ਜਾਰਜੀਆ।
ਅਟਲਾਂਟਾ ਜਾਰਜੀਆ ਤੋਂ। ਤੇ ਅਸੀਂ ਹੁਣ ਇਸ ਵੇਲੇ ਪੁਆਇੰਟ ਦੇ ਉੱਤੇ ਪਹੁੰਚ ਗਏ ਹਾਂ, ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਪਹਿਲੀ ਵਾਰੀ ਆ ਰਹੇ?
ਇਹ ਪਹਿਲੀ ਦਫਾ ਜੀ।
ਬਹੁਤ ਜ਼ਿਆਦਾ।
ਕਿੰਨਾ ਕੁ ਉਤਸ਼ਾਹ ਹੈ?
ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮੈਂ ਅਨਡਿਸਕ੍ਰਾਈਬਲ ਵਾਲਾ।
ਮਤਲਬ ਅੱਜ ਪ੍ਰਕਾਸ਼ ਪੁਰਬ ਵੀ ਹੈਗਾ, ਪ੍ਰਕਾਸ਼ ਪੁਰਬ ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਮਹਾਰਾਜ, ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, I cannot explain.
Words ਨਹੀਂ ਹੈਗੇ।
ਕਿੰਨਾ ਚਾਅ ਸੀ ਇਸ ਮਨ ਨੂੰ ਲੈ ਕੇ, ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਅ ਸੀ ਮਨ ਦੇ ਵਿੱਚ?
ਦੱਸ ਨਹੀਂ ਸਕਦੀ।
ਕਦੋਂ ਤੋਂ ਟਰਾਈ ਕਰ ਰਹੇ ਸੀ?
ਨਹੀਂ, ਅਸੀਂ ਟਰਾਈ ਕੀਤੀ, ਨਾਲ ਹੀ ਮਿਲ ਗਿਆ ਸੀ ਸਾਨੂੰ।
ਸਾਡਾ ਤੇ ਨਾਲ ਹੀ ਕੰਮ।
ਅੱਜ ਦਾ ਦਿਨ ਚੁਣਿਆ ਗਿਆ, ਅੱਜ ਦੇ ਦਿਨ ਦਰਸ਼ਨ ਹੋ
ਕੁਦਰਤ ਵੱਲੋਂ ਚੁਣਿਆ ਗਿਆ, ਸੋਚਿਆ ਨਹੀਂ ਸੀ।
ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ, ਭਾਵੁਕ ਵੀ ਹੋ ਗਏ ਹੋ, ਮਨ ਦੇ ਚਾਅ ਵਿੱਚ ਪੂਰਾ ਹੈਗਾ।
I have nothing else to say.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਸਥਾਨ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ। ਅੱਜ ਕਰਤਾਰਪੁਰ ਆਏ ਹਾਂ ਜੀ, ਨਤਮਸਤਕ ਹੋਣ। ਗੁਰੂ ਨਾਨਕ ਦੇਵ ਜੀ ਦਾ ਅੱਜ ਦਿਹਾੜਾ ਹੈ, ਤਾਂ ਆਏ ਹਾਂ ਜੀ।
ਕਿੰਨੀ ਖੁਸ਼ੀ ਮਨ ਦੇ ਵਿੱਚ?
ਬਹੁਤ ਖੁਸ਼ੀ ਹੈ ਜੀ। ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੇ ਸੀਗੇ, ਪਲਾਨ ਕਰ ਰਹੇ ਸੀਗੇ, ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ।
ਕਿੰਨੇ ਦਿਨ ਪਹਿਲਾਂ ਅਪਲਾਈ ਕੀਤਾ?
ਇਹ ਹੋ ਗਏ 2-2.5 ਮਹੀਨੇ ਹੋ ਗਏ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਹੈ।
ਕਿੰਨੀ ਕੁ ਸੰਗਤ ਜਾ ਰਹੀ ਹੈ?
ਇਹ ਤਾਂ ਜੀ ਹਜੇ ਆਪਾਂ ਗੇਟ ਤੇ, ਐਂਟਰੀ ਗੇਟ ਤੇ ਹੀ ਖੜ੍ਹੇ ਹਾਂ, ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਾ, ਬਟ ਪਿੱਛੇ ਆਪਾਂ ਦੇਖ ਰਹੇ ਹਾਂ ਤਾਂ ਬਹੁਤ ਜਣੇ ਆ ਰਹੇ ਆ, ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ।
ਕਾਫੀ ਉਤਸ਼ਾਹ ਲੋਕਾਂ
ਬਹੁਤ ਉਤਸ਼ਾਹ ਹੈ ਜੀ।
ਮੁਖਤਿਆਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਰਿਆਣਾ, ਜ਼ਿਲ੍ਹਾ ਜੀਂਦ, ਤਹਿਸੀਲ ਨਰਵਾਣਾ, ਪਿੰਡ ਪਿੱਪਲ ਦਾ, ਖਨੌਰੀ ਬਾਰਡਰ ਦੇ ਨੇੜੇ।
ਕਿੱਦਾਂ ਚੱਲ ਕੇ ਆਏ ਹੋ?
ਪੈਦਲ ਚੱਲ ਕੇ 6 ਤਾਰੀਖ ਤੋਂ ਚੱਲਿਆ ਸਾਂ, 9 ਤਾਰੀਖ ਨੂੰ ਕੱਲ੍ਹ ਪਹੁੰਚਿਆ।
ਤੇ ਅੱਜ ਕਿੱਦਾਂ ਲੱਗਦਾ ਮਨ ਦੇ ਵਿੱਚ ਵੀ?
ਬਹੁਤ ਵਧੀਆ, ਮਨ ਤੇ ਵੀ ਨਾਰਾਜ਼ਗੀ ਤੇ ਹੈ ਤੇ ਖੁਸ਼ੀ ਵੀ ਹੈ ਵੀ ਅੱਜ ਨਹੀਂ ਮਿਲਿਆ, ਚਲੋ ਫਿਰ ਗੁਰੂ ਨਾਨਕ ਦੇਵ ਮੌਕਾ ਦੇਗਾ ਤੇ ਫਿਰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਤੇ ਫਿਰ ਪਾਕਿਸਤਾਨ ਜਾਵਾਂਗੇ ਜ਼ਰੂਰ ਅਗਲੇ ਸਾਲ।
ਹੁਣ ਤੱਕ ਕਿੰਨੀ ਵਾਰੀ ਜਾ ਚੁੱਕੇ ਪਾਕਿਸਤਾਨ?
ਪਹਿਲੀ ਵਾਰੀ, ਇੱਕ ਵਾਰੀ ਜਾ ਆਇਆ, ਦੂਜੀ ਵਾਰੀ ਜਾਣਾ।
ਕਿਸ ਤਰ੍ਹਾਂ ਦਾ ਪ੍ਰਬੰਧ ਨੇ ਪਾਕਿਸਤਾਨ?
ਬਹੁਤ ਵਧੀਆ ਪ੍ਰਬੰਧ ਨੇ, ਬਹੁਤ ਅੱਛੇ, ਸੰਗਤ ਬਹੁਤ ਉੱਥੋਂ ਦੇ ਪਾਕਿਸਤਾਨ ਦੇ ਬਹੁਤ ਆਪਣਾ ਇੱਜ਼ਤ ਕਰਦੇ ਨੇ, ਕੋਈ ਮਨ ਦੇ ਵਿੱਚ ਨਾਰਾਜ਼ਗੀ ਨਹੀਂ, ਕੋਈ ਕੁਛ ਨਹੀਂ।
ਬਹੁਤ ਵਧੀਆ ਅਪੀਲ ਵੀ ਹਰੇਕ ਨੂੰ ਜਾਣਾ ਚਾਹੀਦਾ ਹੈ। ਕੋਈ ਜਾਤ ਪਾਤ ਦਾ ਨਹੀਂ ਇਹਦੇ 'ਚ ਵੀ ਬਾਬਾ ਨਾਨਕ ਸਿੱਖਾਂ ਦਾ ਹੀ ਹੈ, ਹਰੇਕ ਜਾਤ ਦਾ ਬਾਬਾ ਨਾਨਕ।
ਅੰਮ੍ਰਿਤਸਰ ਪੁਲਿਸ ਨੇ ਇੱਕ ਵੱਡੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਪਾਕਿਸਤਾਨ ਤੋਂ ਆ ਰਹੀ ਅਫੀਮ ਦਾ ਪਰਦਾਫਾਸ਼ ਕੀਤਾ ਗਿਆ ਤੇ ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਔਰਤ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗੋਰਖ ਧੰਦੇ ਵਿੱਚ ਮੁਸਕਾਨ ਨਾਮ ਦੀ ਔਰਤ ਸ਼ਾਮਲ ਸੀ, ਜਿਸ ਤੋਂ ਪੁਲਿਸ ਨੇ ਕਰੀਬ 8 ਕਿਲੋ ਹੈਰੋਇਨ, 6 ਕਿਲੋ ਅਫੀਮ ਅਤੇ ਥੋੜੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਹੈ। 13 ਕਿਲੋ ਵੱਧ ਰਸਾਇਣਿਕ ਅਤੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ।
ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰੱਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਿਮੀਨਲਸ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਡੀਸੀਪੀ ਸਾਹਿਬ, ਵਿਸ਼ਾਲਜੀਤ ਜੀ ਏਡੀਸੀਪੀ, ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ, ਐਸਆਈ ਬਲਵਿੰਦਰ ਸਿੰਘ, ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। 8 ਕਿਲੋ ਤੇ 0.2 ਗ੍ਰਾਮਸ ਹੀਰੋਇਨ ਬਰਾਮਦ ਹੋਈ ਹੈ, 6 ਕਿਲੋ ਅਫੀਮ ਹੈ, 4 ਪਿਸਟਲ ਨੇ ਔਰ 17 ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ, ਉਹ ਤਕਰੀਬਨ ਜਿਹੜਾ ਹੈਗਾ 13 ਕਿਲੋ ਕੈਮੀਕਲ ਹੈ।
ਸਰ, ਰਿਪੀਟ ਕਰ ਸਾਰਾ ਇਹੋ ਇਹੋ ਜਿਹੜੀ ਕੁਆਂਟੀਟੀ ਹੈ।
ਕੁਆਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿਲੋ ਹੀਰੋਇਨ ਹੈ, ਸੌਰੀ, 8.23, ਮਤਲਬ 8 ਕਿਲੋ ਤੋਂ ਉੱਪਰ ਹੀਰੋਇਨ ਹੈ, 6 ਕਿਲੋ ਓਪੀਐਮ ਹੈ, 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ 4 ਪਿਸਟਲ ਨੇ, 17 ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹਦੇ 'ਚ 1.30 ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ 2.32 ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ ਆਫ ਨੰਦ ਕਿਸ਼ੋਰ ਹੈ, ਨਿਊ ਬੰਬੇ ਵਾਲੀ ਜਿਹੜੇ ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ, ਉਹ ਫੋਰਥ ਕਲਾਸ ਪਾਸ ਹੈਗਾ ਸਿਰਫ, ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਮਤਲਬ ਕਿ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ।
ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਹੀਂ, ਬੇਸਿਕਲੀ ਇਨਹਾਂਸਰ ਦਾ ਕੰਮ ਲੈ ਰਹੇ ਸੀਗੇ ਕਿ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ, ਉਹਦੇ ਚ ਬਾਕੀ ਕੈਮੀਕਲ ਘੋਲ ਕੇ ਅਡਲਟਰੇਟ ਕਰਕੇ, ਪਰ ਉਹ ਰਵੇ ਉਹੀ, ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ, ਤੇ ਉਹ ਉਸ ਗੱਲ ਵਾਸਤੇ ਪੈਸਿਆਂ ਦੇ ਲਾਲਚ ਵਾਸਤੇ, ਜਿਵੇਂ ਸਪੋਜ਼ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲਈਏ ਜਾਂ 3 ਕਿਲੋ ਬਣਾ ਲਈਏ, ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ।
ਇਹਨਾਂ ਦੀ ਚੱਲ ਰਹੀ ਸੀ? ਸਰ, ਹੋਰ ਵੀ ਬੰਦੇ ਹੋ ਸਕਦੇ ਨੇ?
ਹਾਂਜੀ, ਇਹਦੇ ਚ ਕਿਉਂਕਿ ਸਨੀ ਤੇ ਮੇਨ ਨੈਟਵਰਕ ਹੈ, ਅਦਿੱਤਿਆ ਤੇ ਸਨੀ ਦੋਨੇ ਭਰਾ ਹੀ ਨੇ। ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।
ਕੈਮੀਕਲ ਕਿੱਥੋਂ ਲਿਆਇਆ ਜਾਂਦਾ? ਕੈਮੀਕਲ ਜਿਹੜਾ
ਕੈਮੀਕਲ ਹੈ, ਚੈੱਕ ਕਰਾਵਾਂਗੇ ਜੀ। ਮੈਂ ਉਹੀ ਕਹਿੰਦਾ ਜੀ, ਇਹ ਅਜੇ ਐਸਟੈਬਲਿਸ਼ ਨਹੀਂ ਹੋਇਆ ਵੀ ਕਿੱਥੋਂ ਲੈ ਕੇ ਆਏ ਆ। ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਹੈ, ਅਦਿੱਤਿਆ ਦੀ ਵੀ ਪੁੱਛਗਿੱਛ ਹੋ ਰਹੀ ਹੈ ਡਿਟੇਲ 'ਚ, ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਟਰੀ ਨੂੰ ਭੇਜਣਾ ਕਿ ਕੀ ਚੀਜ਼ ਹੈ ਇਹ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਅਧੀਨ ਪੈਂਦੇ ਪਿੰਡ ਦੀਨੇਵਾਲ ਵਿਖੇ ਬੀਤੇ ਕੁਝ ਦਿਨ ਪਹਿਲਾਂ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਧਮਕ ਬੇਸਵਾਲਾ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਮੁੱਖ ਮੰਤਰੀ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਦੋ ਪੁਲਿਸ ਮੁਲਾਜ਼ਮਾਂ ਨੂੰ ਐਸਜੀਪੀਸੀ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਸੀ। ਤੇ ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਦੇ ਹੱਕ ਵਿੱਚ ਕਈ ਧਾਰਮਿਕ ਜਥੇਬੰਦੀਆਂ ਵੀ ਨਿੱਤਰੀਆਂ ਤੇ ਉਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਕੇਸਾਂ ਦੀ ਬੇਅਦਬੀ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਤੇ 295 ਏ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੌਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ, ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗਾਂਹ ਤੋਂ ਸਾਡੇ ਕੋਲ ਕੋਈ ਗਲਤੀ ਨਾ ਹੋਵੇ। ਜਾਣੇ ਅਣਜਾਣੇ ਵਿੱਚ ਗਲਤੀ ਹੋਈ ਆ, ਸਾਧ ਸੰਗਤ ਬਖਸ਼ਣ ਯੋਗ ਆ। ਇਸ ਲਈ ਅਸੀਂ ਅੱਗੇ ਤੋਂ ਇਹੋ ਜਿਹੀ ਨਾ ਹੀ ਕੋਈ ਮਤਲਬ ਕਰਾਂਗੇ ਗਲਤੀ। ਸਾਧ ਸੰਗਤ ਬਖਸ਼ਣ ਯੋਗ ਆ, ਸਾਨੂੰ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਗੱਲ ਉਹ ਦਿਨ ਜਾਣੇ ਜੋ
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਦੀਨੇਵਾਲ ਤੋਂ ਕੰਪਲੇਂਟ ਸਾਨੂੰ ਆਈਆਂ ਜੀ। ਕੰਪਲੇਂਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨੇਵਾਲ ਪੁੱਜੇ, ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮੌਜੂਦਾ ਮਿਲੇ ਆ, ਜਿਨ੍ਹਾਂ ਦੇ ਬਰਖਲਾਫ ਦਰਖਾਸਤ ਪਿੰਡ ਵਾਲਿਆਂ ਨੇ ਪਾਈ ਸੀ। ਅਸੀਂ ਮੌਕਾ ਪਰ ਧਰਮਪ੍ਰੀਤ ਸਿੰਘ ਨੂੰ ਸਮਝਾਇਆ ਵੀ, ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਅਸੀਂ ਉਹਦੇ ਨਾਲ ਵਤੀਰਾ ਕੀਤਾ, ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ। ਚਲੋ ਇਹ ਸਾਡਾ ਛੋਟਾ ਵੀਰ ਆ, ਤੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੀ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਥੋੜ੍ਹਾ ਜਿਹਾ ਪਰੇਸ਼ਾਨੀ ਆ, ਨੁਕਸ ਆ, ਇਹਦੀ ਦਵਾਈ ਚੱਲ ਰਹੀ ਆ। ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਇਜਾਜ਼ਤ ਆ ਵੀ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੁੱਕ ਮਾਫ ਕਰਿਓ। ਇਸ ਦੇ ਸਬੰਧ ਵਿੱਚ ਜਥੇਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ। ਚਲੋ ਰੋਸ ਹੋਣਾ ਵੀ ਜਾਇਜ਼ ਆ, ਬਾਕੀ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੋ ਪਿਛਲੇ ਦਿਨੀ ਸਾਡੇ ਪਿੰਡ ਵਿੱਚ ਜੋ ਮੰਤਰੀ ਸਾਹਿਬ ਦੇ ਵਾਲਾਂ ਦੀ ਬੇਅਦਬੀ ਹੋਈ ਸੀ, ਉਹਨਾਂ ਦਾ ਅੱਜ ਫੈਸਲਾ ਹੋ ਚੁੱਕਾ ਹੈ। ਬਾਬਾ ਮੇਜਰ ਸਿੰਘ ਜੀ ਸੋਢੀ ਉਹਨਾਂ ਨੇ ਕਰਵਾਇਆ ਹੈ ਤੇ ਜੋ ਸਾਡੇ ਮੁਲਾਜ਼ਮ ਹਨ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਮਾਫੀ ਮੰਗ ਕੇ ਆਪਣਾ ਜਿਹੜਾ ਵਾ ਪਛਤਾਪ ਕਰਕੇ ਤੇ ਫੈਸਲਾ ਲੈ ਲਿਆ ਹੈ। ਔਰ ਮੰਤਰੀ ਸਾਹਿਬ ਉਹਨਾਂ ਨੇ ਔਰ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਮਾ ਜੀ, ਉਹਨਾਂ ਨੇ ਉਹਨਾਂ ਨੂੰ ਮਾਫੀ ਦੇ ਦਿੱਤੀ ਹੈ।
ਔਰ ਪਿੰਡ ਦੇ ਜੋ
ਜੋ ਵੀ ਪਿੰਡ ਦੇ ਬਾਕੀ ਸਾਡੇ ਸਾਬਕਾ ਸਰਪੰਚ ਸਾਹਿਬ ਜਤਿੰਦਰ ਸਿੰਘ ਜੀ, ਸਭ ਪੰਚਾਇਤ ਵਿੱਚ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ, ਸਾਰੇ ਜਥੇਬੰਦੀਆਂ ਨੂੰ ਸੂਚਿਤ ਕਰਾਉਣਾ ਚਾਹੁੰਦਾ ਕਿ ਬਾਬਾ ਮੇਜਰ ਸਿੰਘ ਜੀ ਸੋਢੀ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਅਦਬੀ ਕੀਤੀ ਮੁਲਾਜ਼ਮਾਂ ਨੇ, ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂਹ ਤੋਂ ਅਜਿਹੀ ਘਟਨਾ ਨਹੀਂ ਹੋਵੇਗੀ, ਇਹਦੇ ਵਾਸਤੇ ਮਾਫੀ ਮੰਗੀ ਆ। ਤੇ ਸਾਡਾ ਮੁੱਖ ਮੰਤਰੀ ਵੀਰ ਤੇ ਉਹਦੇ ਫਾਦਰ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਤੇ ਨਾ ਹੀ ਅਸੀਂ ਕਿਸੇ ਦਾ ਨੁਕਸਾਨ ਚਾਹੁੰਦੇ ਹਾਂ। ਬਾਕੀ ਜਿਹੜੇ ਮੀਡੀਆ ਵਾਲੇ ਨੇ ਜਾਂ ਜਿਹੜੇ ਖਾਊ ਲੀਡਰ ਤੁਰੇ ਫਿਰਦੇ ਨੇ ਵੀ ਉਹਨਾਂ ਦੇ ਕਿਸੇ ਲੜਾਈ ਦੇ ਸਿਰ ਤੇ, ਉਹ ਸ਼ਾਂਤੀ ਨਾਲ ਘਰ ਬਹਿ ਜਾਣ, ਨਾ ਕਿਸੇ ਨੂੰ ਭੜਕਾਉਣ ਤੇ ਨਾ ਕਿਸੇ ਦਾ ਲੜਾਈ ਝਗੜਾ ਵਧਾਉਣ। ਇਸ ਕਰਕੇ ਦਾਸ ਦੀਆਂ ਬੇਨਤੀਆਂ ਚਰਨਾਂ 'ਚ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਠਾਨਕੋਟ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਦੁਕਾਨ ਨੂੰ ਅੱਗ ਲੱਗ ਗਈ ਤੇ ਬਾਹਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨਦਾਰ ਮੁਤਾਬਿਕ ਉਹਨਾਂ ਨੂੰ ਸਿਰਫ ਧਮਾਕੇ ਦੀ ਆਵਾਜ਼ ਸੁਣੀ। ਉਹਨਾਂ ਕਿਹਾ ਹੈ ਕਿ ਟਾਇਰ ਸੜ ਕੇ ਸੁਆਹ ਹੋ ਗਏ ਤੇ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਭਈਆ, ਮੇਰਾ ਨਾਮ ਅਭੀ ਹੈਗਾ।
ਕੀ ਗੱਲਬਾਤ ਹੋ ਗਈ?
ਭਈਆ, ਮੇਰਾ ਟਰਾਂਸਪੋਰਟ ਦਾ ਕੰਮ ਹੈਗਾ। ਮਾਰਨਿੰਗ ਦਾ ਕੀ ਡੇਲੀ ਆਉਂਦੇ ਆ ਅਸੀਂ ਤੇਰਾ ਪੂਰਾ ਲੂਟ।
ਕਿਹੜੀ ਟਰਾਂਸਪੋਰਟ ਹੈ?
ਮਹਿਰਾ ਟਰਾਂਸਪੋਰਟ ਜੀ।
ਅੱਛਾ ਜੀ।
ਹਾਂਜੀ।
ਕੀ ਗੱਲਬਾਤ ਹੋ ਗਈ?
ਵੀ ਇਹ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਹੈਗਾ। ਫੇਰਾ ਲੋਡ ਕਰਾਇਆ ਲੜਕੇ ਨੂੰ, ਮੈਂ ਕਿਹਾ ਜਾ ਫੇਰਾ ਛੱਡ ਆਓ ਜਾ ਕੇ, ਤੇ ਇੱਕਦਮ ਨਾ ਅੰਦਰ ਨਾ ਥਿੰਨਰ ਪਿਆ ਸੀਗਾ ਜਾਂ ਮੇ ਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡ ਲਈ, ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀ ਸਾਨੂੰ। ਆਂਢ ਗੁਆਂਢ ਸਾਡੇ ਸਾਰਿਆਂ ਨੇ ਪਾਣੀ ਵੀ ਸੁੱਟਿਆ, ਬਟ ਇੱਕ ਸੈਕਿੰਡ ਦਾ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ।
ਭਾਈ, ਕਿੰਨਾ ਕੁ ਸਮਾਨ ਸੀ ਅੰਦਰ?
ਇਹ ਸਮਾਨ ਦਾ ਹੈਗਾ ਸੀਗਾ, ਥਿੰਨਰ ਥੁੰਨਰ ਹੈਗਾ ਸੀ, ਟਾਇਰ ਹੈਗੇ ਸੀਗੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਮੈਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ, ਪ੍ਰਸ਼ਾਸਨ ਨੂੰ ਇਹੀ ਮੰਗ ਹੈਗੀ ਹੈ, ਚਲੋ ਜੋ ਨੁਕਸਾਨ ਹੋ ਗਿਆ ਹੁਣ ਦੇਖ ਕੇ ਪਤਾ ਲੱਗਣਾ ਵੀ ਇਹ ਕਿੰਨਾ ਨੁਕਸਾਨ ਹੋਇਆ ਹੈਗਾ।
ਡੀਏਪੀ ਦੀ ਘਾਟ ਕਾਰਨ ਪੰਜਾਬ ਸਰਕਾਰ ਤੋਂ ਕਣਕ ਤੇ 100 ਰੁਪਏ ਪ੍ਰਤੀ ਕੁਇੰਟਲ ਬੋਨਸ ਦਾ ਐਲਾਨ ਕਰਨ ਦੀ ਮੰਗ ਨੂੰ ਲੈ ਕੇ ਕੋਈ ਵੀ ਸਰਕਾਰ ਨਹੀਂ ਮੰਨੀ ਤੇ ਪਰਾਲੀ ਸਾੜਨ ਸੰਬੰਧੀ ਕਿਸਾਨਾਂ ਤੇ ਦਰਜ ਕੀਤੇ ਜਾ ਰਹੇ ਕੇਸਾਂ ਨਾਲ ਮਾਮਲਾ ਹੱਲ ਨਹੀਂ ਹੋਵੇਗਾ, ਸਗੋਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਗਿਆ।
देश के लोगों की आवाज़ सरकारों के पास भी पहुंचाते हो और देश विदेश में बैठे लोगों के पास पहुंचा रहे हो। इसके लिए आप सबका धन्यवाद। आपने समय निकाला हमारे लिए, आप आए हो। आज की प्रेस कॉन्फ्रेंस का जो मेन रीज़न है, वो ये है कि देखिए, 13 फरवरी से पीसफुली आंदोलन चल रहा है। किसान दिल्ली जाना चाह रहे थे। सरकारों ने, आप सबको हमारे से ज़्यादा पता है कि सड़कों के ऊपर दीवारें निकाल कर, बड़ी बड़ी दीवारें कंक्रीट की, बैरिकेटिंग करके किसानों को वहाँ पे रोक दिया और आगे नहीं जाने दिया। और जब सुप्रीम कोर्ट ने हमारे लिए कुछ राहत की बात करी कि सरकारें ये बैरिकेड खोलें, तो सरकार सुप्रीम कोर्ट में चली गई और हाई कोर्ट का भी वो फैसला जो हमारे लिए कोई मायने वाला नहीं रहा। तो ऐसे हालात में किसानों के पास आंदोलन को कैसे लड़ा जाए, कैसे सरकार जो किसानों के साथ बात करने के लिए, आपको पता है, मेरा ख्याल है हमारे से ज़्यादा पता होगा इस बात का कि 18 फरवरी से बाद आज तक सरकार ने किसानों के साथ बात करने की ज़रूरत महसूस नहीं की। और ऐसे हालात में आंदोलन को कैसे तेज किया जाए और उसको पीसफुली भी रखा जाए, उसके लिए जो विकल्प निकलता है वो यही निकलता है कि फिर जो हम नेता होते हैं वो अपने प्राणों की आहुति दें और ही तो कोई रास्ता बाकी नहीं निकलता। तो उसके लिए प्रोग्राम दिया गया है। पहले 25 के बारे में सोच रहे थे, जिस दिन हमारा भारत सरकार का सेशन शुरू होगा पार्लियामेंट का, उसी दिन बैठने का प्रोग्राम था। लेकिन उसके बाद दोनों फोरमों ने मिलकर ये प्रोग्राम थोड़ा ये देखा कि पिछली बार जब आंदोलन शुरू किया था, दिल्ली का आंदोलन हमने 2020 वाला, वो 26 को किया था, तो अब भी 26 पर ही इसको ले जाना चाहिए।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।